ਗੁਰੂ ਪਿਆਰੀ ਸਰਬੱਤ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਸੰਗਤ ਸਰਵਣ ਕਰ ਰਹੇ ਹੋ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਰਚਨਾ ਕਲਕੀ ਅਵਤਾਰ ਸਾਧ ਸੰਗਤ ਜੀ ਦਸਮ ਗ੍ਰੰਥ ਸਾਹਿਬ ਦੇ ਚੌਵੀ ਅਵਤਾਰਾਂ ਦੀ ਬਾਣੀ ਦੇ ਵਿੱਚੋਂ ਕਲਯੁਗ ਦੇ ਜੋ ਅਖੀਰਲੇ ਅਵਤਾਰ ਹੋਣ ਵਾਲੇ ਹਨ, ਉਹਨਾਂ ਦੀ ਆਪ ਸਭ ਸੰਗਤ ਕਥਾ ਸਰਵਣ ਕਰ ਰਹੇ ਹੋ। ਆਓ ਸਾਧ ਸੰਗਤ ਜੀ, ਅੱਗੇ ਦੇਖਦੇ ਹਾਂ ਮਹਾਰਾਜ ਕੀ ਫਰਮਾਨ ਕਰਦੇ ਹਨ ਕਿ ਚਾਚਰੀ ਛੰਦ ਜੁਝਾਰੇ। ਜੁਝਾਰੇ ਤੋਂ ਭਾਵ ਸਾਧ ਸੰਗਤ ਜੀ ਜੋ ਸੂਰਮੇ ਹਨ, ਉਹਨਾਂ ਦਾ ਇੱਥੇ ਜ਼ਿਕਰ ਕੀਤਾ ਗਿਆ ਹੈ। ਜੋ ਸੂਰਮੇ ਕਲਕੀ ਅਵਤਾਰ ਜੀਆਂ ਦੀ ਫੌਜ ਦੇ ਵਿੱਚ ਸ਼ਾਮਲ ਹਨ ਅਤੇ ਜੰਗ ਦੇ ਵਿੱਚ ਜੂਝ ਰਹੇ ਹਨ, ਉਹਨਾਂ ਨੂੰ ਸੂਰਮੇ ਕਿਹਾ ਜਾਂਦਾ ਹੈ। ਜੋ ਸਾਧ ਸੰਗਤ ਜੀ ਜੂਝਦੇ ਹਨ, ਕਦੇ ਵੀ ਜੰਗੇ ਮੈਦਾਨ ਦੇ ਵਿੱਚ ਪਿੱਠ ਦਿਖਾ ਕੇ ਨਹੀਂ ਭੱਜਦੇ ਤੇ ਜੂਝਦੇ ਹਨ, ਉਹਨਾਂ ਨੂੰ ਕਿਹਾ ਗਿਆ ਹੈ ਜੁਝਾਰੇ। ਅੱਗੇ ਮਹਾਰਾਜ ਕਹਿੰਦੇ ਹਨ ਕਿ ਅਪਾਰੇ, ਅਪਾਰ ਸੂਰਮੇ ਹਨ। ਸੂਰਮੇ ਅਪਾਰ ਹਨ, ਜਿਨ੍ਹਾਂ ਦਾ ਪਾਰ ਨਹੀਂ ਪਾਇਆ ਜਾਂਦਾ ਅਤੇ ਉਹਨਾਂ ਨੂੰ ਜਿੱਤਣਾ ਬਹੁਤ ਮੁਸ਼ਕਲ ਹੈ, ਉਹਨਾਂ ਨੂੰ ਪਾਉਣਾ ਬਹੁਤ ਮੁਸ਼ਕਲ ਹੈ। ਉਹ ਅਪਾਰ ਸੂਰਮੇ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਨਿਹਾਰੇ ਅਤੇ ਵੇਖ ਕੇ ਵਿਚਾਰੇ, ਵਿਚਾਰ ਕਰ ਰਹੇ ਹਨ ਅਤੇ ਜੰਗ ਦੇ ਮਾਹੌਲ ਨੂੰ ਦੇਖ ਕੇ ਆਪਸ ਵਿੱਚ ਦੀ ਸਾਧ ਸੰਗਤ ਜੀ ਵਿਚਾਰ ਮਸ਼ਵਰਾ ਕਰ ਰਹੇ ਹਨ ਕਿ ਕਿਵੇਂ ਇਸ ਜੰਗ ਨੂੰ ਹੁਣ ਅੱਗੇ ਤੋਰਿਆ ਜਾਵੇ, ਅੱਗੇ ਹੁਣ ਕੀ ਰਣਨੀਤੀ ਹੋਵੇ ਜਾਵੇਗੀ ਜਾਂ ਕੀ ਰਣਨੀਤੀ ਸਾਧ ਸੰਗਤ ਜੀ ਬਣਾਈ ਜਾਵੇਗੀ। ਅੱਗੇ ਮਹਾਰਾਜ ਕਹਿੰਦੇ ਹਨ ਕਿ ਹਕਾਰੇ। ਹਕਾਰੇ ਤੋਂ ਭਾਵ ਸਾਧ ਸੰਗਤ ਜੀ ਹਾਕ ਮਾਰਨੀ। ਜਿਵੇਂ ਸਾਧ ਸੰਗਤ ਜੀ ਕਿਸੇ ਨੂੰ ਆਵਾਜ਼ ਲਗਾਈ ਦੀ ਹੈ, ਦੂਰੋਂ ਕੋਈ ਖੜਾ ਹੋਵੇ ਤਾਂ ਉਸ ਨੂੰ ਹਾਕ ਮਾਰੀ ਦੀ ਹੈ, ਆਵਾਜ਼ ਲਗਾਈ ਦੀ ਹੈ। ਇੱਦਾਂ ਹਕਾਰੇ ਇੱਕ ਦੂਜੇ ਨੂੰ ਸਾਧ ਸੰਗਤ ਜੀ ਉਹ ਹਾਕਾਂ ਮਾਰ ਰਹੇ ਹਨ, ਆਵਾਜ਼ਾਂ ਦੇ ਰਹੇ ਹਨ। ਪਚਾਰੇ, ਪਚਾਰੇ ਤੋਂ ਸਾਧ ਸਾਧ ਸੰਗਤ ਜੀ ਲਲਕਾਰਦੇ ਹਨ। ਜੋ ਯੋਧੇ ਜੰਗ ਦੇ ਵਿੱਚ ਜੂਝ ਰਹੇ ਹਨ, ਉਹ ਸਾਧ ਸੰਗਤ ਜੀ ਵੈਰੀ ਨੂੰ ਲਲਕਾਰ ਰਹੇ ਹਨ ਅਤੇ ਕਹਿ ਰਹੇ ਹਨ ਕਿ ਆਓ ਸਾਡੇ ਨਾਲ ਆਣ ਕੇ ਤੁਸੀਂ ਯੁੱਧ ਕਰੋ, ਤੁਸੀਂ ਕਿੱਥੇ ਭੱਜ ਸਕਦੇ ਹੋ। ਅੱਗੇ ਮਹਾਰਾਜ ਕਹਿੰਦੇ ਹਨ ਕਿ ਵਿਚਾਰੇ। ਵਿਚਾਰੇ ਤੋਂ ਭਾਵ ਹੈ ਸਾਧ ਸੰਗਤ ਜੀ ਵਿਚਾਰ ਕਰਨੀ, ਵਿਚਾਰ ਸਲਾਹ ਕਰਨੀ ਅਤੇ ਸੋਚਣਾ। ਅੱਗੇ ਜੰਗ ਦੀ ਜੋ ਰਣਨੀਤੀ ਸਾਧ ਸੰਗਤ ਜੀ ਬਣਾਈ ਜਾ ਰਹੀ ਹੈ, ਉਸ ਦੇ ਬਾਰੇ ਵਿੱਚ ਸੋਚ ਵਿਚਾਰ ਕਰ ਰਹੇ ਹਨ, ਜਿਸ ਨੂੰ ਮਹਾਰਾਜ ਕਹਿੰਦੇ ਹਨ ਕਿ ਵਿਚਾਰੇ। ਅੱਗੇ ਮਹਾਰਾਜ ਕਹਿੰਦੇ ਹਨ ਕਿ ਪ੍ਰਹਾਰੇ ਅਤੇ ਰਣਨੀਤੀ ਬਣਾ ਕੇ ਸੋਚ ਵਿਚਾਰ ਮਸ਼ਵਰਾ ਕਰਕੇ ਉਸ ਤੋਂ ਬਾਅਦ ਜੋ ਯੋਧੇ ਸੂਰਮੇ ਹਨ ਵਿਉਂਤ ਬਣਾ ਕੇ ਉਹ ਪ੍ਰਹਾਰ ਕਰ ਰਹੇ ਹਨ ਅਤੇ ਸਾਧ ਸੰਗਤ ਜੀ ਜੰਗ ਦੇ ਮੈਦਾਨ ਦੇ ਵਿੱਚ ਪਲੈਨਿੰਗ ਚੱਲ ਰਹੀ ਹੈ ਕਿਵੇਂ ਜੋ ਪਾਪ ਹੈ ਇਸ ਨੂੰ ਖਤਮ ਕਰਨਾ ਹੈ, ਇਸ ਲਈ ਉਹ ਪ੍ਰਹਾਰ ਕਰਦੇ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਸੋ ਤਾਜੀ।
ਸੋ ਤਾਜੀ ਤੋਂ ਭਾਵ ਹੈ ਸਾਧ ਸੰਗਤ ਜੀ ਸੁੰਦਰ ਘੋੜਿਆਂ ਉੱਤੇ। ਤਾਜੀ ਕਹੀਏ ਸਾਧ ਸੰਗਤ ਜੀ ਘੋੜੇ, ਸੂ ਤਾਜੀ ਕਹੀਏ ਸੁੰਦਰ ਘੋੜੇ, ਸੁੰਦਰ ਸ਼ਡੋਲ ਵਾਲੇ ਜੋ ਘੋੜੇ ਹਨ। ਸ਼ਿਰਾਜੀ ਤੋਂ ਭਾਵ ਹੈ, ਅੱਗੇ ਮਹਾਰਾਜ ਕਹਿੰਦੇ ਹਨ ਸ਼ਿਰਾਜੀ, ਸ਼ਿਰਾਜ ਇਲਾਕੇ ਦੇ। ਅੱਗੇ ਮਹਾਰਾਜ ਕਹਿੰਦੇ ਹਨ ਕਿ ਸਲਾਜੀ ਅਣਖੀ। ਸਲਾਜੀ ਤੋਂ ਭਾਵ ਕਹੀਏ ਸਾਧ ਸੰਗਤ ਜੀ ਅਣਖ ਵਾਲੇ, ਜੋ ਸੂਰਮੇ ਹਨ ਉਹ ਅਣਖ ਵਾਲੇ ਸੂਰਮੇ ਹਨ, ਘੋੜਿਆਂ ਦੇ ਉੱਪਰ ਸਵਾਰ ਹਨ। ਬਿਰਾਜੀ, ਬਿਰਾਜੀ ਤੋਂ ਭਾਵ ਹੈ ਸਵਾਰ ਹਨ, ਬੈਠੇ ਹੋਏ ਹਨ ਸੁੰਦਰ ਘੋੜਿਆਂ ਦੇ ਉੱਪਰ। ਸਾਧ ਸੰਗਤ ਜੀ ਮਹਾਰਾਜ ਕਹਿੰਦੇ ਹਨ ਕਿ ਅਣਖੀ ਜੋ ਯੋਧੇ ਹਨ ਜੰਗੇ ਮੈਦਾਨ ਦੇ ਵਿੱਚ ਜੋ ਜੂਝ ਰਹੇ ਹਨ ਉਹ ਬੈਠੇ ਹੋਏ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਉਠਾਵੈ, ਤਲਵਾਰਾਂ ਨੂੰ ਚੱਕ ਕੇ ਉਤਾਹਾਂ ਚੱਕ ਕੇ ਉੱਪਰ ਖੜੀਆਂ ਕਰਕੇ ਵਿਖਾਉਂਦੇ ਹਨ, ਕਿਉਂਕਿ ਜੰਗ ਦਾ ਸਾਧ ਸੰਗਤ ਜੀ ਜੋ ਮੈਦਾਨ ਹੈ ਉਸ ਦੇ ਵਿੱਚ ਯੋਧੇ ਜੂਝ ਰਹੇ ਹਨ ਅਤੇ ਤਲਵਾਰਾਂ ਉੱਚੀਆਂ ਰੱਖ ਕੇ ਘੋੜ ਸਵਾਰ ਜੋ ਹਨ ਉਹ ਘੋੜਿਆਂ ਦੇ ਉੱਪਰ ਬੈਠੇ ਹੋਏ ਹਨ ਅਤੇ ਤਲਵਾਰਾਂ ਨੂੰ ਉੱਪਰ ਚੁੱਕ ਕੇ ਵਿਖਾਉਂਦੇ ਹਨ, ਦਿਖਾਵੇ ਅਤੇ ਘੁਮਾ ਕੇ ਉਹਨਾਂ ਨੂੰ ਵਿਖਾਉਂਦੇ ਹਨ, ਤਲਵਾਰਾਂ ਘੁਮਾ ਰਹੇ ਹਨ ਅਤੇ ਲਲਕਾਰ ਰਹੇ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਭਰਮਾਵੈ। ਭਰਮਾਵੇ ਤੋਂ ਸਾਧ ਸੰਗਤ ਜੀ ਭਾਵ ਇਹ ਹੈ ਕਿ ਭਰਮ ਦੇ ਵਿੱਚ ਪਾਉਂਦੇ ਹਨ, ਦਾਅ ਪੇਚ ਖੇਡਦੇ ਹਨ ਜੋ ਯੋਧੇ ਸੂਰਮੇ ਹਨ, ਭੁਲੇਖੇ ਵਿੱਚ ਪਾ ਕੇ ਵਾਰ ਕਰਦੇ ਹਨ। ਸਾਧ ਸੰਗਤ ਜੀ ਜਿੱਧਰ ਉਹ ਅੱਖਾਂ ਨਾਲ ਦੇਖਦੇ ਹਨ ਉਸ ਤੋਂ ਉਲਟ ਵਾਰ ਕਰਕੇ ਇੱਦਾਂ ਭੁਲੇਖੇ ਦੇ ਵਿੱਚ ਪਾ ਕੇ ਜੋ ਹਨ ਉਹ ਵਾਰ ਕਰਦੇ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਚਖਾਵੈ। ਇਸ ਤਰੀਕੇ ਦੇ ਨਾਲ ਸਾਧ ਸੰਗਤ ਜੀ ਉਹ ਵੈਰੀਆਂ ਨੂੰ ਜੋ ਕਲਕੀ ਅਵਤਾਰ ਜੀਆਂ ਦੇ ਫੌਜ ਦੇ ਖਿਲਾਫ ਵੈਰੀ ਲੜ ਰਹੇ ਹਨ ਉਹਨਾਂ ਨੂੰ ਇਹ ਯੋਧੇ ਸੂਰਮੇ ਸਾਧ ਸੰਗਤ ਜੀ ਮਜ਼ਾ ਚਖਾਉਂਦੇ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਕਿਰਪਾਨ ਕ੍ਰਿਤ ਛੰਦ ਜਹਾਂ ਤੀਰ ਛੁਟਤ। ਮਹਾਰਾਜ ਕਹਿੰਦੇ ਨੇ ਕਿ ਜਹਾਂ ਤੀਰ ਛੁੱਟਤ, ਜਿੱਥੇ ਤੀਰ ਛੁੱਟ ਰਹੇ ਹਨ ਉਸ ਜੰਗ ਮੈਦਾਨ ਦੇ ਵਿੱਚ ਜਿੱਥੇ ਸਾਧ ਸੰਗਤ ਜੀ ਜੋ ਤੀਰ ਹਨ ਉਹ ਛੁੱਟ ਰਹੇ ਹਨ। ਮਹਾਰਾਜ ਕਹਿੰਦੇ ਹਨ ਕਿ ਰਣਧੀਰ ਜੁਟਤ, ਅਤੇ ਉੱਥੇ ਰਣਧੀਰ ਯੋਧੇ ਜੁਟ ਜਾਂਦੇ ਹਨ। ਸਾਧ ਸੰਗਤ ਜੀ ਜੋ ਯੋਧੇ ਹਨ ਉੱਥੇ ਇਕੱਠੇ ਹੁੰਦੇ ਹਨ, ਜਿੱਥੇ ਤੀਰ ਛੁੱਟ ਰਹੇ ਹਨ ਸਾਧ ਸੰਗਤ ਜੀ ਉੱਥੇ ਜੋ ਯੋਧੇ ਹਨ ਇਕੱਠੇ ਹੋ ਚੁੱਕੇ ਹਨ, ਇਕੱਠੇ ਹੋ ਕੇ ਵਿਉਂਤ ਬਣਾ ਕੇ ਸਾਧ ਸੰਗਤ ਜੀ ਜੋ ਵਾਰ ਹੈ ਉਹ ਕਰਦੇ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਬ੍ਰਹਮਵੀਰ ਉੱਠਤ। ਬ੍ਰਹਮਵੀਰ ਤੋਂ ਭਾਵ ਸਾਧ ਸੰਗਤ ਜੀ ਬਲਵਾਨ ਸੂਰਮੇ, ਯੋਧੇ ਸੂਰਮੇ ਜੋ ਕਿ ਉੱਠ ਉੱਠਦੇ ਹਨ।
ਅੱਗੇ ਮਹਾਰਾਜ ਕਹਿੰਦੇ ਹਨ ਕਿ ਤਨਨ ਤਰਾਨ ਫੁੱਟਤ, ਕਵਚ ਫੁੱਟ ਰਹੇ ਹਨ। ਸਾਧ ਸੰਗਤ ਜੀ, ਜੋ ਯੋਧੇ ਸੂਰਮਿਆਂ ਨੇ ਸੁਰੱਖਿਆ ਕਵਚ ਪਹਿਨੇ ਹਨ, ਜਦੋਂ ਤੇਜ਼ ਪ੍ਰਹਾਰ ਹੁੰਦੇ ਹਨ ਆਪਸ ਦੇ ਵਿੱਚ, ਜਦੋਂ ਸੂਰਮੇ ਖਹਿੰਦੇ ਹਨ, ਤਾਂ ਜਦੋਂ ਬਹੁਤ ਹੀ ਤੇਜ਼ੀ ਦੇ ਨਾਲ ਇਸ ਜੰਗ ਦੇ ਵਿੱਚ ਵਾਰ ਜੋ ਹਨ ਉਹ ਚੱਲ ਰਹੇ ਹਨ, ਉਹਨਾਂ ਵਾਰਾਂ ਦੇ ਨਾਲ ਇੰਨੀ ਤੇਜ਼ ਵਾਰ ਚੱਲ ਰਹੇ ਹਨ ਕਿ ਜੋ ਕਵਚ ਹਨ, ਸੁਰੱਖਿਆ ਕਵਚ, ਜੋ ਕਿ ਤੀਰਾਂ ਤੇ ਤਲਵਾਰਾਂ ਤੋਂ ਬਚਾ ਕੇ ਰੱਖਦੇ ਹਨ, ਉਹ ਵੀ ਸਾਧ ਸੰਗਤ ਜੀ ਰੱਖਿਆ ਨਹੀਂ ਕਰ ਪਾ ਰਹੇ, ਉਹ ਵੀ ਟੁੱਟ ਰਹੇ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਰਣਬੀਰ ਗਿਰੰਤ, ਰਣਬੀਰ ਕਹੀਏ, ਰਣ ਕਹੀਏ ਸਾਧ ਸੰਗਤ ਜੀ ਜੰਗ ਦੇ ਮੈਦਾਨ ਦੇ ਵਿੱਚ ਵੀਰ ਜੋ ਹਨ ਉਹ ਯੋਧੇ ਸੂਰਮੇ ਜੋ ਜੂਝ ਰਹੇ ਹਨ ਜੰਗ ਦੇ ਮੈਦਾਨ ਦੇ ਵਿੱਚ ਸੂਰਵੀਰ, ਗਿਰੰਤ ਤੋਂ ਭਾਵ ਹੈ ਡਿੱਗਦੇ ਹਨ। ਜਦੋਂ ਉਹਨਾਂ ਦੇ ਤੇਜ਼ ਪ੍ਰਹਾਰ ਹੁੰਦਾ ਹੈ, ਵਾਰ ਵਾਰ ਸਾਧ ਸੰਗਤ ਜੀ ਫੱਟ ਲੱਗਦਾ ਹੈ, ਤਾਂ ਉਹ ਜੋ ਸੂਰਮੇ ਹਨ ਉਹ ਧਰਤੀ ਦੇ ਉੱਪਰ, ਭੂਮੀ ਦੇ ਉੱਪਰ ਇੰਜ ਡਿੱਗ ਜਾਂਦੇ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਭਵਨ ਸਿੱਧ ਤਰਤ, ਸਾਧ ਸੰਗਤ ਜੀ ਜੋ ਸੂਰਮੇ ਭੂਮੀ ਦੇ ਉੱਪਰ ਡਿੱਗਦੇ ਹਨ, ਕਹਿਣ ਤੋਂ ਭਾਵ ਕਿ ਫੱਟ ਲੱਗਣ ਤੋਂ ਬਾਅਦ ਸ਼ਹੀਦ ਹੋ ਜਾਂਦੇ ਹਨ, ਸ਼ਹੀਦੀ ਪ੍ਰਾਪਤ ਕਰ ਜਾਂਦੇ ਹਨ। ਜੋ ਸੂਰਮੇ ਸੱਚ ਦੇ ਲਈ ਲੜਦੇ ਲੜਦੇ, ਪਾਪਾਂ ਨੂੰ ਖਤਮ ਕਰਨ ਦੇ ਲਈ, ਕਲਯੁਗ ਨੂੰ ਸਾਧ ਸੰਗਤ ਜੀ ਖਤਮ ਕਰਨ ਦੇ ਵਾਸਤੇ ਜੋ ਸੂਰਮੇ ਹਨ ਉਹ ਲੜਦੇ ਲੜਦੇ ਸ਼ਹੀਦ ਹੋ ਰਹੇ ਹਨ। ਅਤੇ ਉਹ ਭਵ ਸਿੰਧ ਤੋਂ ਭਾਵ ਹੈ ਭਵ ਸਾਗਰ ਤੋਂ, ਸਿੰਧ ਕਹੀਏ ਸਾਗਰ, ਸਾਧ ਸੰਗਤ ਜੀ ਭਵ ਸਾਗਰ ਤੋਂ, ਇਸ ਸੰਸਾਰ ਦੇ ਸਾਗਰ ਤੋਂ ਅਤੇ ਜਨਮ ਮਰਨ ਤੋਂ ਸਾਧ ਸੰਗਤ ਜੀ ਉਹ ਮੁਕਤ ਹੋ ਜਾਂਦੇ ਹਨ, ਇਸ ਤੋਂ ਸੰਸਾਰ ਤੋਂ ਤਰ ਜਾਂਦੇ ਹਨ ਅਤੇ ਮੁਕਤੀ ਪ੍ਰਾਪਤ ਕਰ ਚੁੱਕੇ ਹਨ। ਅੱਗੇ ਮਹਾਰਾਜ ਫਰਮਾਨ ਕਰਦੇ ਹਨ ਕਿ ਨਬਮ ਹੂਰ ਫਿਰਤ, ਆਕਾਸ਼ ਵਿੱਚ ਸਾਧ ਸੰਗਤ ਜੀ ਹੂਰਾਂ ਘੁੰਮ ਰਹੀਆਂ ਹਨ। ਜਦੋਂ ਇਹ ਯੋਧੇ ਸੂਰਮੇ ਸਾਧ ਸੰਗਤ ਜੀ ਸ਼ਹੀਦ ਹੁੰਦੇ ਹਨ, ਸ਼ਹੀਦੀ ਪ੍ਰਾਪਤ ਕਰਦੇ ਹਨ, ਤਾਂ ਉਹਨਾਂ ਦੀ ਜੋ ਜਨਮ ਮਰਨ ਦੀ ਸਾਧ ਸੰਗਤ ਜੀ ਜੋ ਹੈ ਆਵਾਗਮਨ ਸਾਧ ਸੰਗਤ ਜੀ ਜੋ ਇਸ ਧਰਤੀ ਦੇ ਉੱਪਰ ਹੈ, ਇਸ ਜੋਨਿਆਂ ਦੇ ਵਿੱਚ ਹੈ, ਆਵਾਗਮਨ ਮੁੱਕ ਰਹੀ ਹੈ, ਕਿਉਂਕਿ ਉਸ ਸੂਰਮੇ ਹਨ ਉਹ ਹੱਕ ਸੱਚ ਦੇ ਲਈ ਸਾਧ ਸੰਗਤ ਜੀ ਸ਼ਹੀਦੀ ਪ੍ਰਾਪਤ ਕਰਕੇ ਬਾਰ-ਬਾਰ ਜੰਮਣ ਮਰਨ ਤੋਂ ਮੁਕਤ ਹੋ ਰਹੇ ਹਨ। ਅਤੇ ਜੋ ਆਕਾਸ਼ ਦੇ ਵਿੱਚ ਹੂਰਾਂ ਘੁੰਮ ਰਹੀਆਂ ਹਨ ਸਾਧ ਸੰਗਤ ਜੀ, ਭਟਕਦੀਆਂ ਹੋਈਆਂ ਜੋਨਾਂ ਹਨ, ਉਹ ਵੀ ਮੁਕਤੀ ਪ੍ਰਾਪਤ ਕਰਨਾ ਚਾਹੁੰਦੀਆਂ ਹਨ। ਇਸ ਕਰਕੇ ਉਹ ਯੋਧੇ ਸੂਰਮਿਆਂ ਨੂੰ ਵਰ ਰਹੀਆਂ ਹਨ ਤਾਂ ਕਿ ਉਹਨਾਂ ਦੇ ਲੜ ਲਾ ਕੇ ਉਹਨਾਂ ਦੀ ਵੀ ਸਾਧ ਸੰਗਤ ਜੀ ਮੁਕਤੀ ਹੋ ਸਕੇ। ਅੱਗੇ ਮਹਾਰਾਜ ਕਹਿੰਦੇ ਹਨ ਕਿ ਬ੍ਰਹਮਵੀਰ ਵਰਤ, ਅਤੇ ਸ੍ਰੇਸ਼ਟ ਸੂਰਮਿਆਂ ਨੂੰ, ਆਪਣੀ ਪਸੰਦੀ ਦੇ ਸੂਰਮਿਆਂ ਨੂੰ ਚੁਣ ਚੁਣ ਕੇ ਉਹ ਵਿਆਹ ਰਹੀਆਂ ਹਨ। ਕਈ ਸਾਧ ਸੰਗਤ ਜੀ ਇਹੋ ਜਿਹੇ ਮੂਰਖ ਲੋਕ ਹਨ ਜੋ ਕਹਿੰਦੇ ਹਨ ਕਿ ਜਿਹੜੇ ਸੂਰਮੇ ਸ਼ਹੀਦ ਹੋ ਚੁੱਕੇ ਹਨ ਫਿਰ ਉਹਨਾਂ ਦਾ ਵਿਆਹ ਕਿਵੇਂ ਪੋਸੀਬਲ ਹੈ, ਕਿਵੇਂ ਮਤਲਬ ਸੰਭਵ ਹੈ ਕਿ ਹੂਰਾਂ ਦੇ ਨਾਲ ਉਹਨਾਂ ਦਾ ਵਿਆਹ ਹੋ ਹੋ ਰਿਹਾ ਹੈ? ਇਹੋ ਜਿਹੇ ਮਨਮੁਖ ਮੂਰਖ ਲੋਕਾਂ ਨੂੰ ਸਮਝਣਾ ਚਾਹੀਦਾ ਹੈ ਕਿ ਜਿਹੜੇ ਸੂਰਮੇ ਇਸ ਭਵ ਸਾਗਰ ਤੋਂ ਸ਼ਹੀਦੀਆਂ ਪਾ ਕੇ ਤਰ ਗਏ ਹਨ, ਬਾਰ-ਬਾਰ ਉਹਨਾਂ ਦਾ ਜੰਮਣ ਮਰਨ ਖਤਮ ਹੋ ਗਿਆ ਹੈ। ਫਿਰ ਉਹਨਾਂ ਨੂੰ ਚੁਣ ਕੇ ਉਹ ਜੋ ਹੂਰਾਂ ਹਨ ਉਹ ਵਰ ਰਹੀਆਂ ਹਨ ਤਾਂ ਕਿ ਉਹਨਾਂ ਨੂੰ ਵੀ ਮੁਕਤੀ ਪ੍ਰਾਪਤ ਹੋ ਸਕੇ। ਹੋਰ ਉਹਨਾਂ ਨੇ ਸਾਧ ਸੰਗਤ ਜੀ ਇੱਥੇ ਘਰ ਬਣਾ ਕੇ ਤੇ ਕਿਤੇ ਰਹਿਣਾ ਨਹੀਂ। ਸਾਡੀਆਂ ਇਹ ਦੁਨਿਆਵੀ ਸੋਚਾਂ ਹਨ ਜਿਨ੍ਹਾਂ ਦੀ ਸਾਡੀ ਸਮਝ ਤੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਬਾਣੀ ਬਹੁਤ ਪਰੇ ਹੈ। ਸਾਡੀ ਸਮਝ ਬਹੁਤ ਛੋਟੀ ਹੈ ਅਤੇ ਗੁਰੂਆਂ ਦੀ ਬਾਣੀ ਜੋ ਹੈ, ਗੁਰੂ ਗੋਬਿੰਦ ਸਿੰਘ ਮਹਾਰਾਜ ਦਸਵੇਂ ਪਾਤਸ਼ਾਹ ਜੀ ਦੀ ਬਾਣੀ, ਉਹਨਾਂ ਦੇ ਭਾਵ ਅਰਥ ਸਾਡੀ ਪਹੁੰਚ ਤੋਂ ਬਹੁਤ ਦੂਰ ਹਨ। ਅਸੀਂ ਹਾਸੇ ਮਜ਼ਾਕ ਦੇ ਵਿੱਚ ਟਾਲ ਦਿੰਦੇ ਹਾਂ। ਅੱਗੇ ਮਹਾਰਾਜ ਕਹਿੰਦੇ ਹਨ ਕਿ ਰਣਨਾਦ ਬਜਤ, ਰਣ ਭੂਮੀ ਵਿੱਚ ਮਾਰੂ ਨਾਦ ਵੱਜ ਰਿਹਾ ਹੈ। ਮਾਰੂ ਨਾਦ ਤੋਂ ਭਾਵ ਕਹੀਏ ਸਾਧ ਸੰਗਤ ਜੀ, ਬਹੁਤ ਹੀ ਭਿਆਨਕ ਨਾਦ ਵੱਜ ਰਹੇ ਹਨ, ਜਿਨ੍ਹਾਂ ਨੂੰ ਸੁਣ ਕੇ ਡਰਪੋਕ ਲੋਕ ਭੱਜਦੇ ਹੋਏ ਦਿਖਾਈ ਦੇ ਰਹੇ ਹਨ ਅਤੇ ਮੌਤ ਨੂੰ ਸਾਹਮਣੇ ਵੇਖ ਕੇ ਜੋ ਸੂਰਮੇ ਅਗਾਂਹ ਵੱਧ ਵੱਧ ਕੇ ਲੜ ਰਹੇ ਸਨ, ਉਹ ਵੀ ਸਾਧ ਸੰਗਤ ਜੀ ਡਰ ਕੇ ਪਿੱਛੇ ਬੈਠ ਜਾਂਦੇ ਹਨ ਅਤੇ ਜੋ ਯੋਧੇ ਸੂਰਮੇ ਹਨ ਉਹੀ ਰਣ ਦੇ ਮੈਦਾਨ ਦੇ ਵਿੱਚ ਨਿੱਤਰਦੇ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਸੁਣ ਭੀਰ ਭਜਤ, ਜਿਸ ਨੂੰ ਸੁਣ ਕੇ ਕਾਇਰ ਜੋ ਹਨ, ਡਰਪੋਕ ਹਨ। ਸਾਧ ਸੰਗਤ ਜੀ ਜੋ ਜੰਗ ਦੇ ਮੈਦਾਨ ਦੇ ਵਿੱਚ ਲੜਨ ਵਾਸਤੇ ਆ ਗਏ ਹਨ, ਵੱਡੀਆਂ ਵੱਡੀਆਂ ਪਹਿਲਾਂ ਜਿਨ੍ਹਾਂ ਨੇ ਗੱਲਾਂ ਕੀਤੀਆਂ ਹਨ ਕਿ ਅਸੀਂ ਇੱਦਾਂ ਕਰ ਦਿਆਂਗੇ, ਉੱਦਾਂ ਕਰ ਦਿਆਂਗੇ, ਪਰ ਜਦੋਂ ਜੰਗ ਦੇ ਮੈਦਾਨ ਦੇ ਵਿੱਚ ਮੌਤ ਦਾ ਸਾਹਮਣਾ ਹੁੰਦਾ ਹੈ ਤਾਂ ਉਹਨਾਂ ਨੂੰ ਵੀ ਪਸੀਨਾ ਆ ਚੁੱਕਾ ਹੈ, ਉਹ ਵੀ ਡਰ ਦੇ ਮਾਰੇ ਆਪਣੀ ਜਾਨ ਬਚਾ ਰਹੇ ਹਨ। ਉਹਨਾਂ ਨੂੰ ਵੀ ਸਾਧ ਸੰਗਤ ਜੀ ਆਪਣੇ ਘਰ ਦਾ ਚੇਤਾ ਆ ਰਿਹਾ ਹੈ। ਅੱਗੇ ਮਹਾਰਾਜ ਕਹਿੰਦੇ ਹਨ ਕਿ ਰਣ ਭੂਮ ਤਜਤ, ਰਣ ਭੂਮੀ ਨੂੰ ਛੱਡ ਰਹੇ ਹਨ। ਇੱਕ ਸਾਧ ਸੰਗਤ ਜੀ ਤਜਣਾ, ਤਜਤ, ਤਗੀ, ਜਿਸ ਤਰ੍ਹਾਂ ਦੇ ਤਿਆਗ ਦੀ ਗੱਲ ਆਉਂਦੀ ਹੈ ਤਾਂ ਉਹ ਤਾਂ ਅਰਥ ਹੈ ਉਹ ਛੱਡ ਰਹੇ ਹਨ। ਰਣ ਦੇ ਮੈਦਾਨ ਨੂੰ ਸਾਧ ਸੰਗਤ ਜੀ ਉਹ ਛੱਡ ਕੇ ਭੱਜ ਰਹੇ ਹਨ। ਜੋ ਰਣ ਦੇ ਮੈਦਾਨ ਨੂੰ ਸਾਧ ਸੰਗਤ ਜੀ ਛੱਡ ਕੇ ਭੱਜ ਜਾਂਦਾ ਹੈ, ਡਰ ਕੇ ਭੱਜ ਜਾਂਦਾ, ਉਸ ਨੂੰ ਸੂਰਮਾ ਨਹੀਂ, ਉਸ ਨੂੰ ਕਾਇਰ ਡਰਪੋਕ ਕਿਹਾ ਜਾਂਦਾ ਹੈ। ਉਸ ਦੇ ਨਾਲੋਂ ਤਾਂ ਉਹ ਚੰਗੇ ਹਨ ਜੋ ਰਣ ਦੇ ਮੈਦਾਨ ਦੇ ਵਿੱਚ ਆਏ ਹੀ ਨਹੀਂ ਹਨ। ਉਹ ਚੰਗੇ ਹਨ ਜੋ ਘਰਾਂ ਵਿੱਚ ਬੈਠੇ ਹਨ, ਉਸ ਦੇ ਨਾਲੋਂ ਲੱਖ ਗੁਣਾ ਉਹ ਚੰਗੇ ਹਨ। ਜਿਨ੍ਹਾਂ ਨੇ ਸਾਧ ਸੰਗਤ ਜੀ ਹਿੰਮਤ ਕੀਤੀ ਹੈ, ਉਹ ਜੋ ਯੋਧੇ ਸੂਰਮੇ ਹਨ, ਉਹ ਜੰਗੇ ਮੈਦਾਨ ਦੇ ਵਿੱਚ ਜੂਝ ਰਹੇ ਹਨ। ਅੱਗੇ ਮਹਾਰਾਜ ਫਰਮਾਨ ਕਰਦੇ ਹਨ ਕਿ ਮਨ ਮਾਝ ਲਜਤ, ਮਨ ਵਿੱਚ ਸ਼ਰਮ ਮਹਿਸੂਸ ਕਰ ਰਹੇ ਹਨ। ਸਾਧ ਸੰਗਤ ਜੀ ਉਹ ਸ਼ਰਮ ਮਹਿਸੂਸ ਕਰ ਰਹੇ ਹਨ ਕਿ ਜਦੋਂ ਅਸੀਂ ਮੈਦਾਨ ਛੱਡ ਕੇ ਭੱਜ ਕੇ ਵਾਪਸ ਜਾਵਾਂਗੇ ਤਾਂ ਸਾਨੂੰ ਲੋਕੀ ਤਾਨੇ ਮਾਰਨਗੇ, ਸਾਨੂੰ ਲੋਕੀ ਮਿਹਣੇ ਮਾਰਨਗੇ ਕਿ ਤੁਸੀਂ ਗੱਲਾਂ ਤਾਂ ਬਹੁਤ ਵੱਡੀਆਂ ਕਰ ਰਹੇ ਸੀ, ਪਰ ਤੁਸੀਂ ਜਾਨ ਬਚਾ ਕੇ ਜੰਗੇ ਮੈਦਾਨ ਦੇ ਵਿੱਚੋਂ ਭੱਜ ਕੇ ਆ ਗਏ ਹੋ, ਛੱਡ ਕੇ ਆ ਗਏ ਹੋ। ਇਸ ਕਰਕੇ ਜੋ ਸੂਰਮੇ ਹਨ, ਸਦਾ ਉਹਨਾਂ ਦਾ ਹੀ ਜਸ ਗਾਇਆ ਜਾਂਦਾ ਹੈ ਇਸ ਧਰਤੀ ਦੇ ਉੱਪਰ, ਅਤੇ ਜੋ ਮੈਦਾਨ ਛੱਡ ਕੇ ਭੱਜ ਜਾਂਦੇ ਹਨ, ਡਰਪੋਕ ਅਤੇ ਕਾਇਰ ਆਪਣੀ ਜਾਨ ਦੀ ਪਰਵਾਹ ਕਰਕੇ ਉਥੋਂ ਨਿਕਲ ਆਏ ਹਨ, ਉਹਨਾਂ ਨੂੰ ਸਾਧ ਸੰਗਤ ਜੀ ਕੌਣ ਪੁੱਛਦਾ ਹੈ? ਉਹਨਾਂ ਨੂੰ ਤਾਂ ਲਾਹਨਤਾਂ ਹੀ ਪੈਂਦੀਆਂ ਨੇ ਤੇ ਸ਼ਰਮ ਮਹਿਸੂਸ ਹੁੰਦੀ ਹੈ। ਆਓ ਸਾਧ ਸੰਗਤ ਜੀ, ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਚਰਨਾਂ 'ਚ ਅਰਦਾਸ ਕਰਦੇ ਹਾਂ, ਮਹਾਰਾਜ ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ ਬਖਸ਼ਣਾ, ਸਿਰ ਤੇ ਮਿਹਰ ਭਰਿਆ ਹੱਥ ਰੱਖਣਾ, ਖਾਲਸੇ ਦੀ ਚੜ੍ਹਦੀ ਕਲਾ ਕਰਨੀ, ਨਾਮ ਦਾਨ ਬਖਸ਼ਣਾ, ਆਪਣੇ ਚਰਨਾਂ ਦੇ ਨਾਲ ਜੋੜ ਕੇ ਰੱਖਣਾ, ਮਹਾਰਾਜ ਕਿਰਪਾ ਕਰਨੀ, ਮਿਹਰ ਭਰਿਆ ਸਿਰ ਤੇ ਹੱਥ ਰੱਖਣਾ, ਕਲਯੁਗ ਤੋਂ ਬਚਾ ਕੇ ਰੱਖਣਾ। ਸਾਧ ਸੰਗਤ ਜੀ, ਕਥਾ ਦਾ ਵਿਚਾਰ ਕਰਦਿਆਂ ਅਨੇਕ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਗਈਆਂ ਹੋਣਗੀਆਂ, ਆਪ ਸਾਧ ਸੰਗਤ ਬਖਸ਼ਣ ਯੋਗ ਬਖਸ਼ ਲੈਣਾ। ਜਿਸ ਨੇ ਚੈਨਲ ਨੂੰ ਸਾਧ ਸੰਗਤ ਜੀ ਸਬਸਕ੍ਰਾਈਬ ਨਹੀਂ ਕੀਤਾ, ਜਰੂਰ ਸਬਸਕ੍ਰਾਈਬ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।